ਤੁਸੀਂ ਦੇਖ ਰਹੇ ਹੋ AARVEE TV PUNJABI। ਅੱਜ ਅਰੋੜਾ ਕਲੋਨੀ ਹੁਸ਼ਿਆਰਪੁਰ ਵਿੱਚ ਇੱਕ ਹੋਰ ਚੋਰੀ ਦਾ ਵੱਡਾ ਮਾਮਲਾ ਸਾਹਮਣੇ ਆਇਆ ਹੈ। ਰਾਤ ਦੇ ਸਮੇਂ ਮਾਸਟਰ ਗੁਲਸ਼ਨ ਜੀ ਦੇ ਘਰ ਦੇ ਵਿੱਚ ਪੰਜ ਬੰਦੇ ਘੁਸ ਗਏ, ਜੋ ਕਿ ਚੋਰੀ ਕਰਨ ਦੇ ਇਰਾਦੇ ਦੇ ਨਾਲ ਆਏ ਸਨ। ਚੋਰਾਂ ਨੇ ਘਰ ਦੀ ਗ੍ਰਿਲ ਨੂੰ ਤੋੜ ਕੇ ਅੰਦਰ ਵੜੇ ਅਤੇ ਕੀਮਤੀ ਸਮਾਨ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਪੜੋਸੀ ਕਹਿ ਰਹੇ ਹਨ ਕਿ ਇਹ ਬੰਦੇ ਪਹਿਲਾਂ ਤੋਂ ਹੀ ਕਲੋਨੀ ਵਿੱਚ ਘੁੰਮਦੇ ਦੇਖੇ ਗਏ ਸਨ। ਪੁਲਿਸ ਨੇ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸਾਡੇ ਦਰਸ਼ਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜੇ ਕੋਈ ਵੀ ਤੁਹਾਨੂੰ ਵਿਅਕਤੀ ਤੁਹਾਡੇ ਇਰਦ ਗਿਰਦ ਸ਼ੱਕੀ ਵਿਅਕਤੀ ਦਿਖਦਾ ਹੈ, ਤਾਂ ਉਸ ਨੂੰ ਦੇਖਦੇ ਸਾਰ ਹੀ ਤੁਰੰਤ ਪੁਲਿਸ ਨੂੰ ਸੂਚਿਤ ਕਰੋ। AARVEE TV ਤੋਂ ਰਾਜੀਵ ਸ਼ਰਮਾ ਦੀ ਰਿਪੋਰਟ। ਸਰ, ਆਪਣਾ ਸ਼ੁਭ ਨਾਮ?
ਮੇਰਾ ਨਾਮ ਗੁਲਸ਼ਨ ਕੁਮਾਰ ਜੀ।
ਅਹ ਗੁਲਸ਼ਨ ਜੀ, ਕੀ ਹੋਇਆ ਹੈਗਾ ਰਾਤ ਨੂੰ ਜਿਹੜਾ ਤੁਹਾਡੇ ਘਰ ਚੋਰੀ ਹੋਈ ਹੈਗੀ, ਇਹਦੇ ਬਾਰੇ ਥੋੜਾ ਜਿਹਾ ਦੱਸਿਓ।
ਅੱਜ ਤੇਈ ਤਰੀਕ ਨੂੰ ਮਤਲਬ ਅਰਲੀ ਮਾਰਨਿੰਗ ਦੋ ਵੱਜ ਕੇ ਪੰਜਾਹ ਮਿੰਟ ਤੋਂ ਲੈ ਕੇ ਤਿੰਨ ਵੱਜ ਕੇ ਪੈਂਤੀ ਮਿੰਟ ਤੱਕ ਬਾਹਰ ਦੀ ਦੀਵਾਰ ਟੱਪ ਕੇ ਚਾਰ ਬੰਦੇ ਅੰਦਰ ਆਏ ਆ। ਉਹਨਾਂ ਨੇ ਘਰ ਦੀ ਤਹਿਕੀਕਾਤ ਪੂਰੀ ਕਰਕੇ ਫਿਰ ਇੱਕ ਕਾਰਨਰ ਦੇ ਕਮਰੇ ਚੋਂ ਗ੍ਰਿਲ ਤੋੜ ਕੇ ਤੇ ਉਹ ਅੰਦਰ ਐਂਟਰੀ ਪਾਈ ਉਹਨਾਂ ਨੇ ਤਿੰਨ ਵੱਜ ਕੇ ਤੀਹ ਮਿੰਟ ਦੇ ਉੱਤੇ।
ਤਿੰਨ ਵੱਜ ਕੇ ਤੀਹ ਮਿੰਟ ਰਾਤ ਦੀ ਗੱਲ ਹੈ ਜੀ?
ਹਾਂਜੀ।
ਓਕੇ।
ਦੋ ਪੰਜਾਹ ਦੇ ਐਂਟਰ ਕੀਤੇ ਆ ਮੇਰੇ ਘਰ ਦੇ ਵਿੱਚ, ਫਿਰ ਆਲੇ ਦੁਆਲੇ ਘੁੰਮਦੇ ਘੁੰਮਦੇ ਗ੍ਰਿਲ ਪੱਟੀ ਉਹ ਕੀਤਾ, ਮਤਲਬ ਅਖੀਰ ਆ ਕੇ ਅੰਦਰ ਲੋਬੀ ਦੇ ਵਿੱਚ ਉਹ ਤਿੰਨ ਤੀਹ ਤੇ ਐਂਟਰ ਕਰ ਗਏ।
ਤਿੰਨ ਤੀਹ ਤੇ ਜਦੋਂ ਐਂਟਰ ਕੀਤਾ, ਤੁਹਾਨੂੰ ਸਵੇਰੇ ਪਤਾ ਲੱਗਾ ਇਹਦੇ ਬਾਰੇ?
ਅਸੀਂ ਹਾਂਜੀ, ਛੇ ਵਜੇ ਸਵੇਰੇ ਜਿਹੜੇ ਸੁੱਤੇ ਉੱਠੇ ਆ, ਬਰੱਸ਼ ਕਰਨ ਲੱਗੇ ਆ ਤੇ ਉਹ ਸਾਈਡ ਤੇ ਕਮਰੇ ਦੀ ਮਤਲਬ ਅਹ, ਰੋਸ਼ਨੀ ਬੜੀ ਦਿ- ਦਿਸੀ ਤੇ ਫਿਰ ਦੇਖਿਆ ਤਾਂ ਦਰਵਾਜ਼ਾ ਖੁੱਲਾ, ਫਿਰ ਧਿਆਨ ਨਾਲ ਦੇਖਿਆ ਤਾਂ ਖਿੜਕੀ ਖੁੱਲ੍ਹੀ ਪੱਟੀ ਹੋਈ, ਗ੍ਰਿਲ ਪੱਟੀ ਹੋਈ, ਸਾਰਾ ਕੁਝ ਦੇਖਿਆ ਤੇ ਗ੍ਰਿਲ ਸਾਈਡ ਤੇ ਰੱਖੀ ਸੀਗੀ ਉਹਨਾਂ ਨੇ।
ਸਰ, ਜਿਹੜਾ ਤੁਹਾਡਾ ਕੋਈ ਮਤਲਬ ਕਿ ਮ- ਮਾਲੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਨਹੀਂ, ਇਸ ਗੱਲੋਂ ਪ੍ਰਮਾਤਮਾ ਦੀ ਮਿਹਰ ਹੈ ਜੀ, ਨਾ ਮਾਲੀ ਤੇ ਨਾ ਜਾਨੀ।
ਅੱਛਾ।
ਮਤਲਬ ਕੈਮਰੇ ਦੇ ਵੀਡੀਓ ਦੇ ਅਨੁਸਾਰ ਉਹ ਬੰਦੇ ਸੱਤ ਅੱਠ ਮਿੰਟ ਲੋਬੀ 'ਚ ਘੁੰਮਦੇ ਰਹੇ।
ਜਿਹੜੇ ਕੈਮਰੇ ਦੇ ਅਕੋਰਡਿੰਗਲੀ ਤੁਸੀਂ ਦੱਸ ਰਹੇ ਹੋ, ਇਹਦੇ 'ਚ ਕਿੰਨੇ ਕੁ ਬੰਦੇ ਸੀਗੇ ਟੋਟਲ?
ਤਿੰਨ ਇੱਥੇ ਅੰਦਰ ਸੀਗੇ ਜੀ।
ਅੱਛਾ, ਉਹਦਾ ਟੋਟਲ ਕਿੰਨੇ ਸੀਗੇ?
ਟੋਟਲ ਨਾਲ ਦੇ ਇੱਕ ਭਾਈ ਸਾਹਿਬ ਦੇ ਕੈਮਰਿਆਂ ਵਿੱਚ ਆ ਰਿਹਾ ਉਹ ਨਾਲ ਦੇ ਘਰ ਤੇ, ਉਹ 'ਚ ਪੰਜ ਆ। ਸਟਾਰਟਿੰਗ ਵੇਲੇ ਉਹ ਪੰਜ ਸੜਕ ਦੇ ਉੱਤੇ ਆ ਰਿਹਾ।
ਅੱਛਾ ਜੀ।
ਉਸ ਤੋਂ ਬਾਅਦ ਚਾਰ ਮੇਰੇ ਘਰ ਐਂਟਰ ਕੀਤੇ ਆ, ਇੱਕ ਬਾਹਰ ਗੇਟ ਲਾ ਕੇ ਘੁੰਮਦਾ ਰਿਹਾ, ਤਿੰਨ ਅੰਦਰ ਆਏ ਆ।
ਤੇ ਗੁਲਸ਼ਨ ਜੀ, ਤੁਸੀਂ ਇਹਦੇ ਬਾਰੇ ਕੋਈ ਪੁਲਿਸ ਰਿਪੋਰਟ ਕਰਵਾਈ ਹੈ?
ਹਾਂਜੀ, ਅੱਜ ਸਵੇਰੇ ਸਾਢੇ ਗਿਆਰਾਂ ਵਜੇ ਪੁਲਿਸ ਰਿਪੋਰਟ ਵੀ ਕਰਾਤੀ ਸੀ।
ਓਕੇ ਓਕੇ, ਧੰਨਵਾਦ ਸਰ।